ਸਤਿ ਸ੍ਰੀ ਅਕਾਲ ਜੀ।
ਪਹੁੰਚ ਗਿਆ ਜੀ ਉੱਪਰ ਮੰਦਿਰ ਤੇ। ਇੱਥੋਂ ਲੋਕ ਪ੍ਰਸ਼ਾਦ ਖਰੀਦਦੇ ਨੇ। ਲੈ ਲੈ, ਲੈ ਲੈ ਤੂੰ, ਮੈਂ ਲੈਣਾ। ਇੱਥੋਂ ਪ੍ਰਸ਼ਾਦ ਖਰੀਦਦੇ ਨੇ ਲੋਕ। ਪਹੁੰਚ ਗਏ ਤਕਰੀਬਨ ਮੰਦਿਰ ਦੇ ਉੱਪਰ। ਦੇਖੋ ਉੱਪਰ ਮੰਦਿਰ ਦੀਆਂ ਰੌਣਕਾਂ, ਦਰਸ਼ਨ ਕਰਾਉਣੇ ਆ ਤੁਹਾਨੂੰ ਹੁਣ ਮੰਦਿਰ ਦੇ। ਮੰਦਿਰ ਨੂੰ ਚੱਲਦੇ ਆ। ਅਸੀਂ ਪਹੁੰਚ ਗਏ ਹਾਂ ਨੈਣਾਂ ਦੇਵੀ ਉੱਪਰ ਮੰਦਿਰ ਤੇ। ਆਹ ਦੇਖੋ, ਇੱਥੇ ਐ ਲਾਈਨਾਂ ਲੱਗੀਆਂ ਹੋਈਆਂ ਨੇ। ਲਾਈਨਾਂ ਲੱਗ ਕੇ ਫਿਰ ਉੱਥੇ ਮੱਥਾ ਟੇਕਿਆ ਜਾਂਦਾ ਗਾ। ਸੋ ਆਹ ਦੇਖੋ, ਇਹਦੇ ਵਿੱਚ ਦੀ ਲੰਘ ਕੇ ਨਾ ਆਪਾਂ ਵੀ ਲਾਈਨ 'ਚ ਲੱਗਦੇ ਹਾਂ। ਸੋ ਲਾਈਨ 'ਚ ਲੱਗ ਕੇ ਮੱਥਾ ਟੇਕਦੇ ਹਾਂ ਇੱਥੇ। ਆਹ ਸਾਰੇ ਜਾਣੇ ਆਪਣੇ ਲੱਗੇ ਹੋਏ ਨੇ ਲਾਈਨ ਦੇ ਵਿੱਚ। ਆਹ ਹੈਗਾ ਮੇਨ ਮੰਦਿਰ ਤਾਂ ਜਿੱਥੇ ਮੱਥਾ ਟੇਕਿਆ ਜਾਂਦਾ ਗਾ, ਉਹ ਉੱਥੇ ਆ ਗਏ ਆਪਾਂ ਹੁਣ। ਰਿਸਕੀ ਲਈ ਵੀ ਆ। ਇਹ ਤਸਵੀਰਾਂ ਮੰਦਿਰ ਦੇ ਉੱਪਰ ਨੇ ਤੇ ਕਿੰਨਾ ਇਕੱਠ ਆ। ਜੈ ਮਾਤਾ ਦੀ ਦੇ ਨਾਅਰੇ ਲੱਗ ਰਹੇ ਨੇ, ਜੈਕਾਰੇ ਲੱਗ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਜਣੇ ਦਰਸ਼ਨ ਕਰ ਸਕਣ।
ਲਓ ਜੀ, ਹੁਣ ਸਾਡੀ ਵਾਰੀ ਆਈ ਆ, ਹੁਣ ਟੇਕਾਂਗੇ ਇੱਥੇ ਮੱਥਾ। ਮੱਥਾ ਟੇਕ ਕੇ ਬਾਹਰ ਨਿਕਲਾਂਗੇ, ਫੇਰ ਕਰਾਵਾਂਗੇ ਤੁਹਾਨੂੰ ਦਰਸ਼ਨ ਕਿਤੇ ਕਿਤੇ ਹੋਰ ਗਏ।
Leave me here, you'll never be lonely.
ਮੱਥਾ ਟੇਕ ਕੇ ਅਸੀਂ ਦੋਨੇ ਜਣੇ ਬਾਹਰ ਆ ਗਏ। ਮੱਥਾ ਵਧੀਆ ਟੇਕਿਆ ਗਿਆ, ਵਧੀਆ ਦਰਸ਼ਨ ਹੋ ਗਏ। ਹੁਣ ਦਿਖਾਉਂਦੇ ਆ ਉੱਧਰ ਦੇਖੋ।
ਦਰਸ਼ਨ ਕਰਨ ਤੋਂ ਬਾਅਦ ਥਕਾਵਟ ਬਹੁਤ ਹੋ ਗਈ ਸੀ, ਤਾਂ ਅਸੀਂ ਇਸ ਕਮਰੇ ਦੇ ਵਿੱਚ ਰਾਤ ਕੱਟੀ। ਆਹ ਕਮਰਾ ਦੇਖ ਲਓ, ਇੱਕ ਖੱਟਿਆਂ ਦਾ ਕਮਰਾ ਸੀ, ਜਿਹਦੇ ਵਿੱਚ ਥੱਲੇ ਦੋ ਗੱਦੇ ਲਾਏ ਹੋਏ ਸੀ। ਇਹਨਾਂ ਗੱਦਿਆਂ ਉੱਤੇ ਪੈ ਕੇ ਰਾਤ ਕੱਟੀ। ਚਲੋ ਸੌਂ ਕੇ ਹੁਣ ਸਵੇਰ ਹੋ ਗਿਆ ਤੇ ਹੁਣ ਨਿਕਲਾਂਗੇ ਬਾਹਰ। ਤਕਰੀਬਨ 8:30 ਹੋ ਗਏ। ਇਹ ਵੀਡੀਓ ਇੱਥੇ ਤੱਕ ਹੀ ਸੀ। ਇਸ ਤੋਂ ਬਾਅਦ ਥੱਲੇ ਉਤਰ ਕੇ ਅਸੀਂ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਗਏ, ਕਿੱਥੇ ਕਿੱਥੇ ਦਰਸ਼ਨ ਕੀਤੇ, ਦੇਖੋ ਅਗਲਾ ਬਲੌਗ।